ਰਾਗ ਸੂਹੀ। ਸਹ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੈ। ਤਨ ਮਨ ਦੇ ਨਾ ਅੰਤਰ ਰਾਖੈ, ਅਬਰਾ ਦੇਖਣਾ ਸੁਨੈ ਆਪਾ ਖੈ। ਸੋ ਕਤ ਜਾਣੈ ਪੀਰ ਪਰਾਈ, ਜਾਂ ਕੈ ਅੰਤਰ ਦਰਦ ਨਾ ਪਾਈ। ਰਹਾਉ। ਦੁਖੀ ਦੁਹਾਗਨ ਦੋਏ ਪਖ ਹੀਨੀ, ਜਿਨ ਨਹਿ ਨਿਰੰਤਰ ਭਗਤ ਨਾ ਕੀਨੀ। ਪੁਰਸ ਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਬਨ ਅਕੇਲਾ। ਦੁਖੀਆਂ ਦਰਦ ਬੰਦ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ। ਕਹਿ ravidaas ਸਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ।
ਧੰਨ ਧੰਨ ਜਗਤ guru ravidass ji ਮਹਾਰਾਜ ਇਸ ਜੀਵ ਰੂਪੀ ਇਸਤਰੀ ਨੂੰ ਪਤੀ ਪਰਮਾਤਮਾ ਦੀ ਪ੍ਰਾਪਤੀ ਕਰਕੇ ਆਪਣਾ ਲੋਕ ਪਰਲੋਕ ਸੁਹੇਲਾ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕਰਦੇ ਹਨ।
ਸਹ ਕੀ ਸਾਰ ਸੁਹਾਗਨ ਜਾਣੈ, ਤਜ ਅਭਿਮਾਨ ਸੁਖ ਰਲੀਆ ਮਾਨੈ।
ਸਤਿਗੁਰੂ ਜੀ ਫਰਮਾਉਂਦੇ ਹਨ, ਜਿਵੇਂ ਸੰਸਾਰਿਕ ਤੌਰ ਤੇ ਪਤੀ ਦੀ ਸੰਭਾਲ ਇੱਕ ਸੁਹਾਗਣ ਪਤੀਵਰਤਾ ਇਸਤਰੀ ਹੀ ਜਾਣਦੀ ਹੈ, ਜੋ ਅਭਿਮਾਨ ਨੂੰ ਛੱਡ ਕੇ, ਹੰਕਾਰ ਨੂੰ ਛੱਡ ਕੇ ਪਤੀ ਨਾਲ ਸੁਖਪੂਰਵਕ ਰਹਿੰਦੀ ਹੈ। ਇਸੇ ਪ੍ਰਕਾਰ ਸਹ ਕੀ ਸਾਰ ਸੁਹਾਗਨ ਜਾਣੈ, ਪਰਮਾਤਮਾ ਸਭ ਜੀਵਾਂ ਦਾ ਪਤੀ ਹੈ। ਸਾਰੇ ਜਿੰਨੇ ਇਸ ਸੰਸਾਰ ਵਿੱਚ ਜੀਵ ਹਨ, ਸਾਰੀਆਂ ਇਸਤਰੀਆਂ ਰੂਪ ਹਨ ਔਰ ਇਹ ਅਮੋਲਕ ਜਨਮ ਜੀਵ ਰੂਪੀ ਇਸਤਰੀਆਂ ਨੂੰ ਪਤੀ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਮਿਲਿਆ ਹੈ। ਪਰਮਾਤਮਾ ਪਤੀ ਦੀ ਸੰਭਾਲ ਨੂੰ ਉਹ ਸੁਹਾਗਣ ਸੰਤ ਰੂਪੀ ਇਸਤਰੀਆਂ ਜਾਣਦੀਆਂ ਹਨ, ਜਿਨ੍ਹਾਂ ਨੇ ਆਪਣਾ ਸਾਰਾ ਕੁਝ ਪਤੀ ਪਰਮਾਤਮਾ ਅੱਗੇ ਸਮਰਪਿਤ ਕਰਤਾ ਹੈ ਔਰ ਉਸ ਤੇ ਬ੍ਰਹਮ ਆਨੰਦ ਰੂਪੀ ਸੁਖ ਨੂੰ ਭੋਗਦੀਆਂ ਹਨ। ਜਿਵੇਂ ਪਤੀ ਪਰਮਾਤਮਾ ਦੀ ਸੰਭਾਲ ਨੂੰ, ਕਦਰ ਨੂੰ ਸੰਤ ਰੂਪੀ ਸਖੀਆਂ ਜਾਣਦੀਆਂ ਹਨ, ਜੋ ਪਤੀ ਪਰਮਾਤਮਾ ਅੱਗੇ ਸਮਰਪਿਤ ਹੋ ਕੇ ਉਸ ਦਾ ਬ੍ਰਹਮ ਆਨੰਦ ਰੂਪੀ ਸੁਖ ਭੋਗਦੀਆਂ ਹਨ। ਜਿਵੇਂ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਧੰਨ ਸੁਹਾਗਣ ਜੋ ਭੀ ਪਾਵੈ, ਕਹੋ ਕਬੀਰ ਫਿਰ ਜਨਮ ਨਾ ਆਵੈ। ਉਹ ਜੀਵ ਰੂਪੀ ਇਸਤਰੀ ਧੰਨਤਾ ਯੋਗ ਹੈ, ਸੁਹਾਗਣ ਹੈ, ਜੋ ਪਤੀ ਪਰਮਾਤਮਾ ਨੂੰ ਪਾ ਜਾਂਦੀ ਹੈ, ਫਿਰ ਉਹ ਜੀਵਤ ਮੁਕਤ ਹੋ ਜਾਂਦੀ ਹੈ, ਜਨਮ ਮਰਨ ਦੇ ਚੱਕਰ ਵਿੱਚ ਨਹੀਂ ਆਉਂਦੀ।
ਤਨ ਮਨ ਦੇ ਨਾ ਅੰਤਰ ਰਾਖੈ, ਅਬਰਾ ਦੇਖਣਾ ਸੁਨੈ ਆਪਾ ਖੈ।
ਜਿਵੇਂ ਸੰਸਾਰਿਕ ਤੌਰ ਤੇ ਇਸਤਰੀ ਆਪਣੇ ਪਤੀ ਤੋਂ ਤਨ ਮਨ ਦਾ ਅੰਤਰ ਨਹੀਂ ਰੱਖਦੀ ਔਰ ਦੂਸਰਿਆਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ, ਕੇਵਲ ਪਤੀ ਨੂੰ ਸਮਰਪਿਤ ਰਹਿੰਦੀ ਹੈ। ਇਸੇ ਪ੍ਰਕਾਰ ਜੋ ਜੀਵ ਰੂਪੀ ਇਸਤਰੀ ਪਤੀ ਪਰਮਾਤਮਾ ਅੱਗੇ ਸਮਰਪਿਤ ਹੋ ਜਾਂਦੀ ਹੈ, ਤਨ ਵੀ ਮਨ ਵੀ ਪਰਮਾਤਮਾ ਅੱਗੇ ਸਮਰਪਿਤ ਕਰ ਦਿੰਦੀ ਹੈ। ਪਤੀ ਪਰਮਾਤਮਾ ਤੋਂ ਤਨ ਦਾ ਮਨ ਦਾ ਅੰਤਰ ਨਹੀਂ ਰੱਖਦੀ ਔਰ ਹੋਰ ਦੇਵੀ ਦੇਵਤਿਆਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ, ਕੇਵਲ ਪਤੀ ਪਰਮਾਤਮਾ ਨੂੰ ਸਮਰਪਿਤ ਹੋ ਜਾਂਦੀ ਹੈ। ਉਹ ਜੀਵ ਰੂਪੀ ਇਸਤਰੀ ਉਸ ਪਰਮਾਤਮਾ ਦੇ ਬ੍ਰਹਮ ਆਨੰਦ ਰੂਪੀ ਸੁਖ ਨੂੰ ਭੋਗਦੀ ਹੈ।
ਸੋ ਕਤ ਜਾਣੈ ਪੀਰ ਪਰਾਈ।
ਜਾਂ ਕੈ ਅੰਤਰ ਦਰਦ ਨਾ ਪਾਈ। ਰਹਾਉ।
ਸੋ ਕਤ ਜਾਣੇ ਪੀਰ ਪਰਾਈ, ਜਾ ਕੇ ਅੰਤਰ ਦਰਦ ਨਾ ਪਾਈ। ਸਤਿਗੁਰੂ ਜੀ ਫਰਮਾਉਂਦੇ ਹਨ, ਉਹ ਜੀਵ ਰੂਪੀ ਇਸਤਰੀ ਪਰਾਈ ਪੀੜਾ ਨੂੰ ਕਿਵੇਂ ਜਾਣ ਸਕਦੀ ਹੈ, ਜਿਸ ਨੇ ਆਪਣੇ ਅੰਦਰ ਪਰਮਾਤਮਾ ਪਤੀ ਦੇ ਵਿਯੋਗ ਦੀ ਦਰਦ ਨਹੀਂ ਪਾਈ। ਜਿਸ ਜੀਵ ਰੂਪੀ ਇਸਤਰੀ ਨੇ ਪਤੀ ਪਰਮਾਤਮਾ ਦੇ ਵਿਯੋਗ ਦੀ ਦਰਦ ਪਾਈ ਹੈ, ਉਸ ਤੋਂ ਬਾਅਦ ਉਸ ਨੂੰ ਪ੍ਰਾਪਤ ਕਰ ਲੈਂਦੀ ਹੈ, ਉਹ ਦੂਸਰਿਆਂ ਦੀ ਪੀੜਾ ਨੂੰ ਵੀ ਜਾਣਦੀ ਹੈ। ਇਸ ਕਰਕੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ ਫਰਮਾਉਂਦੇ ਹਨ, ਲਾਗੀ ਹੋਏ ਸੁ ਜਾਣੇ ਪੀਰ। ਜਿਸ ਨੇ ਪਰਮਾਤਮਾ ਦੇ ਵਿਯੋਗ ਦੀ ਪੀੜਾ ਅਨੁਭਵ ਕੀਤੀ ਹੈ, ਉਹ ਦੂਸਰੀ ਪੀੜਾ ਨੂੰ ਜਾਣਦਾ ਹੈ। ਹਾਂਜੀ।
ਦੁਖੀ ਦੁਹਾਗਨ ਦੋਏ ਪਖ ਹੀਨੀ, ਜਿਨ ਨਹਿ ਨਿਰੰਤਰ ਭਗਤ ਨਾ ਕੀਨੀ।
ਜਿਵੇਂ ਸੰਸਾਰਿਕ ਤੌਰ ਤੇ ਇਸਤਰੀ ਜਿਸ ਦਾ ਪਤੀ ਬਹੁਤ ਹੀ ਚੰਗਾ ਹੈ, ਉਸ ਦੀ ਆਗਿਆ ਵਿੱਚ ਨਹੀਂ ਰਹਿੰਦੀ, ਉਸ ਨੂੰ ਨਾ ਤਾਂ ਸਹੁਰੇ ਘਰ ਚੰਗਾ ਸਮਝਦੇ ਹਨ, ਨਾ ਪੇਕੇ ਘਰ ਚੰਗਾ ਸਮਝਦੇ ਹਨ, ਦੋਨਾਂ ਪੱਖਾਂ ਤੋਂ ਹੀਣੀ ਰਹਿ ਜਾਂਦੀ ਹੈ। ਇਸੇ ਪ੍ਰਕਾਰ ਦੁਖੀ ਦੁਹਾਗਨ ਦੋਇ ਪੱਖ ਹੀਨੀ, ਜਿਨ ਨਾਹਿ ਨਿਰੰਤਰ ਭਗਤ ਨਾ ਕੀਨੀ। ਜਿਸ ਜੀਵ ਰੂਪੀ ਇਸਤਰੀ ਨੇ ਪਤੀ ਪਰਮਾਤਮਾ ਦੀ ਨਿਰੰਤਰ ਭਗਤੀ ਨਹੀਂ ਕੀਤੀ, ਉਹ ਇਸ ਸੰਸਾਰ ਦੇ ਸੁੱਖਾਂ ਤੋਂ ਵੀ ਔਰ ਪਰਲੋਕ ਦੇ ਸੁੱਖਾਂ ਤੋਂ ਵੀ ਵਾਂਝੀ ਰਹਿ ਜਾਂਦੀ ਹੈ। ਭਾਵ ਉਹ ਇਸ ਲੋਕ ਵਿੱਚ ਵੀ ਪਰਲੋਕ ਵਿੱਚ ਵੀ ਦੁਖੀ ਰਹਿੰਦੀ ਹੈ। ਔਰ ਜਿਸ ਜੀਵ ਰੂਪੀ ਇਸਤਰੀ ਨੇ ਪਤੀ ਪਰਮਾਤਮਾ ਦੀ ਨਿਰੰਤਰ ਭਗਤੀ ਕੀਤੀ ਹੈ, ਉਹਦਾ ਸਿਮਰਨ ਕੀਤਾ ਹੈ, ਉਹਦਾ ਇਹ ਲੋਕ ਵੀ ਸੁਖੀ ਹੋ ਜਾਂਦਾ, ਪਰਲੋਕ ਵੀ ਸੁਹੇਲਾ ਹੋ ਜਾਂਦਾ ਹੈ।
ਪੁਰਸ ਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਬਨ ਅਕੇਲਾ।
ਇਸ ਜੀਵ ਨੂੰ ਆਪਣਾ ਸਰੀਰ ਤਿਆਗਣ ਤੋਂ ਬਾਅਦ ਇੱਕ ਐਸਾ ਰਸਤਾ ਤੈਅ ਕਰਨਾ ਪੈਂਦਾ ਹੈ ਜਿਸ ਨੂੰ ਪੁਰਸਲਾਤ ਦਾ ਰਸਤਾ ਕਿਹਾ ਜਾਂਦਾ ਹੈ। ਪੁਰਸਲਾਤ ਕਾ ਪੰਥ ਦੁਹੇਲਾ, ਸੰਗ ਨਾ ਸਾਥੀ ਗਵਨ ਅਕੇਲਾ।
ਉਹ ਪੁਰਸ਼ ਲਾਤ ਦਾ ਜੋ ਰਸਤਾ ਹੈ, ਉਹ ਰਸਤਾ ਆਤਮਾ ਇਕੱਲੀ ਨੂੰ ਪਾਰ ਕਰਨਾ ਪੈਂਦਾ ਹੈ। ਉੱਥੇ ਕੋਈ ਸੰਗੀ ਸਾਥੀ ਨਾਲ ਨਹੀਂ ਜਾਂਦਾ, ਕੇਵਲ ਤੇ ਕੇਵਲ ਪਰਮਾਤਮਾ ਦਾ ਨਾਮ ਨਾਲ ਜਾਂਦਾ ਹੈ। ਬਾਬਾ ਫਰੀਦ ਜੀ ਮਹਾਰਾਜ ਫਰਮਾਉਂਦੇ ਹਨ, ਬਾਟ ਹਮਾਰੀ ਖਰੀ ਉਡੀਨੀ, ਖੰਨਿਓ ਤਿੱਖੀ ਬਹੁਤ ਪਹੀਣੀ। ਕਿਉਂ ਉਹ ਜੋ ਬਾਟ ਹੈ ਬਹੁਤ ਔਖੀ ਹੈ, ਉਸ ਬਾਟ ਵਿੱਚ ਕੇਵਲ ਪਰਮਾਤਮਾ ਦਾ ਨਾਮ ਹੀ ਸਹਾਇਕ ਹੋ ਸਕਦਾ ਹੈ।
ਦੁਖੀਆ ਦਰਦ ਬੰਦ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ।
ਦੁਖੀਆ ਦਰਦ ਬੰਦ ਦਰ ਆਇਆ, ਬਹੁਤ ਪਿਆਸ ਜਵਾਬ ਨਾ ਪਾਇਆ। ਹੇ ਪਤੀ ਪ੍ਰਭੂ ਜੀ, ਮੈਂ ਆਪ ਜੀ ਦੀ ਇਸਤਰੀ ਆਪ ਜੀ ਦੇ ਵਿਯੋਗ ਵਿੱਚ ਇੰਨੀ ਦੁਖੀ ਹਾਂ ਕਿਉਂਕਿ ਆਪ ਦੇ ਦਰਸ਼ਨ ਰੂਪੀ ਮੈਨੂੰ ਜਵਾਬ ਪ੍ਰਾਪਤ ਨਹੀਂ ਹੋਇਆ, ਆਪ ਦੇ ਦਰਸ਼ਨ ਨਹੀਂ ਹੋ ਰਹੇ, ਇਸ ਕਰਕੇ ਮੈਂ ਬਹੁਤ ਦੁਖੀ ਹੋ ਕੇ ਆਪ ਦੇ ਦਰ ਤੇ ਆਈ ਹਾਂ। ਆਪ ਕਿਰਪਾ ਕਰਕੇ ਆਪਣੇ ਦਰਸ਼ਨ ਦਿਓ ਜੀ।
ਕਹਿ ਰਵਿਦਾਸ ਸਰਨ ਪ੍ਰਭ ਤੇਰੀ, ਜਿਉ ਜਾਣੋ ਤਿਉ ਕਰ ਗਤ ਮੇਰੀ।
ਸਤਿਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਹਨ, ਪ੍ਰਭੂ ਜੀ ਮੈਂ ਆਪ ਦੀ ਸ਼ਰਨ ਵਿੱਚ ਆਇਆ ਹਾਂ, ਹੁਣ ਆਪ ਜਿਵੇਂ ਚਾਹੋ ਮੇਰੀ ਗਤੀ ਕਰੋ, ਭਾਵ ਮੇਰਾ ਕਲਿਆਣ ਕਰੋ। ਜੋ ਜੀਵ ਰੂਪੀ ਇਸਤਰੀ ਪਤੀ ਪਰਮਾਤਮਾ ਅੱਗੇ ਸਮਰਪਿਤ ਹੋ ਜਾਂਦੀ ਹੈ ਔਰ ਪਰਮਾਤਮਾ ਪਤੀ ਦੀ ਸ਼ਰਨ ਗ੍ਰਹਿਣ ਕਰ ਲੈਂਦੀ ਹੈ, ਉਸ ਦਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਂਦਾ ਹੈ ਔਰ ਪਤੀ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਜੈ ਗੁਰਦੇਵ।